ਕਿ ਇਸ ਵਾਰੀ ਜਦ ਪਿੰਡੋਂ ਹੋ ਕੇ ਆਇਆ ਹਾਂ, ਮੈਂ ਆਪਣੇ ਹੀ ਗਲ ਲੱਗ ਲੱਗ ਰੋ ਕੇ ਆਇਆ ਹਾਂ। ਪੈੜ ਨਹੀਂ ਸੀ ਮੇਰੀ ਹੁਣ ਪੱਗ ਡੰਡੀਆਂ ਤੇ, ਪੈੜ ਨਹੀਂ ਸੀ ਮੇਰੀ ਹੁਣ ਪੱਗ ਡੰਡੀਆਂ ਤੇ, ਪੱਗ ਡੰਡੀਆਂ ਦੇ ਕੋਲ ਖਲੋ ਕੇ ਆਇਆ ਹਾਂ। ਬੰਦ ਪਏ ਸੀ ਬੂਹੇ ਜੋ ਮੈਂ ਖੋਲ੍ਹੇ ਨਾ, ਬੰਦ ਪਏ ਸੀ ਬੂਹੇ ਜੋ ਮੈਂ ਖੋਲ੍ਹੇ ਨਾ, ਰਹਿ ਗਏ ਸੀ ਜਿਹੜੇ ਖੁੱਲ੍ਹੇ ਢੋ ਕੇ ਆਇਆ ਹਾਂ। ਆ ਕੇ ਸਭਨਾਂ ਨੂੰ ਮਿਲਿਆ ਹਾਂ ਹੱਸ ਹੱਸ ਕੇ, ਆ ਕੇ ਸਭਨਾਂ ਨੂੰ ਮਿਲਿਆ ਹਾਂ ਹੱਸ ਹੱਸ ਕੇ, ਕੀ ਦੱਸਾਂ ਕਿ ਕਿੰਨਾ ਰੋ ਕੇ ਆਇਆ ਹਾਂ। ਕਿ ਖੇਤੀਂ ਖੂਹਾਂ ਤੇ ਜਾ ਕੇ ਮੌਣਾਂ ਕੋਲ ਰੋ ਕੇ ਆਇਆ, ਖਾਲੀ ਖੜ੍ਹੇ ਮੰਜਿਆਂ ਦੀਆਂ ਘਰ ਦੌਣਾਂ ਕੋਲ ਰੋ ਕੇ ਆਇਆ। ਉਂਝ ਤਾਂ ਬਸ ਉਹ ਬਾਣ ਦੀਆਂ ਰੱਸੀਆਂ ਸੀ, ਚੁੰਮ ਚੁੰਮ ਕੇ ਰੋਇਆ ਮੇਰੇ ਬਾਪੂ ਨੇ ਕੱਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾਂ ਕੋਲ ਰੋ ਕੇ ਆਇਆ। ਕਿ ਦਿਲ ਕੀਤਾ ਢੱਠਿਆ ਚੌਂਕਾ ਲਿਪ ਦੇਵਾਂ ਕਰਕੇ ਕਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ, ਚੇਤੇ ਆਈ ਉਮਰ ਨਿਆਣੀ। ਦਿੰਦੀ ਰਹੀ ਰਿੜਕ ਜਿਹਦੇ ਨਾਲ ਮੱਖਣ ਤੇ ਲੱਸੀਆਂ ਸੀ, ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾਂ ਕੋਲ ਰੋ ਕੇ ਆਇਆ। ਕਿ ਖੂਹ ਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀਂ ਲਾਇਆ, ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ। ਤੂੰ ਬਾਪੂ ਦਾ ਸਾਥ ਨਿਭਾਇਆ, ਰੁੱਤਾਂ ਜਦ ਤੱਤੀਆਂ ਸੀ, ਕਿੰਨੀਆਂ ਦੁਪਹਿਰਾਂ ਇੱਥੇ ਬਾਪੂ ਨੇ ਕੱਟੀਆਂ ਸੀ, ਮੈਂ ਪੌਣਾਂ ਕੋਲ ਰੋ ਕੇ ਆਇਆ।
ਕਿ ਮੁੜਨਾ ਸੀ ਪਿੰਡ ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ, ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਹੀ ਖੁਰ ਗਿਆ ਬਾਪੂ। ਲੈ ਗਿਆ ਪੀੜਾਂ ਥਾਂਦੀ, ਲੈ ਗਿਆ ਪੀੜਾਂ ਨਾਲੇ, ਪੁੱਛੀਆਂ ਨਾ ਦਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾ ਕੋਲ ਰੋ ਕੇ ਆਇਆ, ਪੌਣਾ ਕੋਲ ਰੋ ਕੇ ਆਇਆ, ਮੌਣਾ ਕੋਲ ਰੋ ਕੇ ਆਇਆ।
ਬਹੁਤ ਖੂਬ ਹੈ ਜੀ, ਬਹੁਤ ਖੂਬ। ਤੁਸੀਂ ਬਹੁਤ ਸੋਹਣਾ ਗਾਉਂਦੇ ਹੋ, ਤੁਸੀਂ ਬਹੁਤ ਸੋਹਣੀ ਸੋਚ ਦੇ ਮਾਲਕ ਹੋ ਤੇ ਤੁਹਾਡੇ ਪਿਤਾ ਜੀ ਦਾ ਸਤਿਕਾਰ ਸਾਰੇ ਹੀ ਕਰਦੇ। ਸਾਰਿਆਂ ਦੇ ਪਿਤਾ ਤੰਦਰੁਸਤ ਰਹਿਣ, ਮਾਪੇ ਤੰਦਰੁਸਤ ਰਹਿਣ। ਪਰ ਤੁਹਾਡੇ ਜਜ਼ਬਾਤ ਨੂੰ ਅਸੀਂ ਸਮਝ ਸਕਦੇ ਹਾਂ, ਤੁਹਾਡੀ ਭਾਵਨਾ ਨੂੰ ਅਸੀਂ ਸਮਝ ਸਕਦੇ ਹਾਂ। ਇਧਰ ਹਰਮਨ ਜੀ ਦੀਆਂ ਅੱਖਾਂ ਦੇ ਵਿੱਚ ਅਥਰੂ ਵੀ ਆ ਤੇ ਅਸੀਂ ਕਦਰ ਕਰਦੇ ਹਾਂ ਸੰਵੇਦਨਸ਼ੀਲ ਮਨੁੱਖਾਂ ਦੀ।
ਬਹੁਤ ਧੰਨਵਾਦ। ਮੈਨੂੰ ਵੈਸੇ ਮੈਂ ਚਾਹੁੰਦਾ।